ਕਮਾਲ ਦਾ ਇਤਫਾਕ ਹੈ ਰੱਬਾ, ਐਤਵਾਰ ਹੀ ਗਿਆ ਸੀ Sidhu Moosewala ਤੇ ਐਤਵਾਰ ਹੀ ਫਿਰ ਤੋਂ ਹੋਇਆ ਜਨਮ ਦਿਨ। ਉਨੱਤੀ ਮਈ ਵੀ ਉਹ ਤਰੀਕ ਸੀ ਜਿਸ ਦਿਨ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਸੀ ਤੇ ਐਤਵਾਰ ਦਾ ਦਿਨ ਸੀ। ਤੇ ਅੱਜ ਦੀ ਇਹ ਤਸਵੀਰ ਹੈ ਹਸਪਤਾਲ ਦੇ ਵਿੱਚੋਂ, ਜਿੱਥੇ ਮਾਤਾ ਚਰਨ ਕੌਰ ਨਵੇਂ ਜੰਮੇ ਪੁੱਤ ਨੂੰ ਗਲ ਲਾ ਕੇ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ, ਹੰਝੂ ਵਹਿੰਦੇ ਨਜ਼ਰ ਆ ਰਹੇ ਨੇ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਵੱਡੀ ਜਾਣਕਾਰੀ ਜੋ ਸਾਂਝੀ ਕੀਤੀ ਗਈ ਹੈ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ, ਪਿਛਲੇ ਦਿਨੀ ਇੱਕ ਟਵੀਟ ਕੀਤਾ ਗਿਆ ਸੀ ਕਿ ਝੂਠੀਆਂ ਜਾਣਕਾਰੀਆਂ ਸੋਸ਼ਲ ਮੀਡੀਆ ਤੇ ਬੜੀਆਂ ਸਾਰੀਆਂ ਅਫਵਾਹਾਂ ਚੱਲ ਰਹੀਆਂ ਨੇ ਤੇ ਉਹਨਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ, ਸਮਾਂ ਆਉਣ ਤੇ ਅਸੀਂ ਖੁਦ ਤੁਹਾਡੇ ਨਾਲ ਸਹੀ ਜਾਣਕਾਰੀ ਸਾਂਝੀ ਕਰਾਂਗੇ। ਤੇ ਹੁਣ ਉਹਨਾਂ ਨੇ ਇੱਕ ਜਾਣਕਾਰੀ ਸਾਂਝੀ ਕੀਤੀ ਹੈ, ਸਿੱਧੂ ਮੂਸੇਵਾਲੇ ਦਾ ਛੋਟਾ ਭਾਈ ਇਸ ਜਹਾਨ ਦੇ ਵਿੱਚ ਆ ਚੁੱਕਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਤੇ ਉਹਨਾਂ ਦੇ ਸਮਰਥਕਾਂ ਦੇ ਚਾਹਣ ਵਾਲਿਆਂ ਦੀਆਂ ਦੁਆਵਾਂ ਦੇ ਨਾਲ ਸਾਡੇ ਘਰ ਇੱਕ ਵਾਰ ਮੁੜ ਤੋਂ ਖੁਸ਼ੀ ਆਈ ਹੈ। ਖੁਦ ਉਹਨਾਂ ਨੇ ਇਸ ਵਾਰ ਫੋਟੋ ਵੀ ਸਾਂਝੀ ਕੀਤੀ ਹੈ। ਪੁੱਤ ਦੀ ਦਾਤ ਕਹਿੰਦੇ ਨੇ ਕਿ ਉਹਨਾਂ ਨੂੰ ਰੱਬ ਨੇ ਬਖਸ਼ੀ ਹੈ ਤੇ ਉਸ ਛੋਟੇ ਜਿਹੇ ਸ਼ੁਭਦੀਪ ਦੀ ਕਹਿ ਲਈਏ ਜਾਂ ਉਹਨਾਂ ਦੇ ਪੁੱਤਰ ਦੀ ਉਹਨਾਂ ਨੇ ਤਸਵੀਰ ਸਾਂਝੀ ਕੀਤੀ ਹੈ। ਤੇ ਤਸਵੀਰ ਦੇ ਵਿੱਚ ਖਾਸ ਗੱਲ ਇਹ ਵੀ ਹੈ ਕਿ ਇੱਕ ਪਾਸੇ ਉਹਨਾਂ ਨੇ ਨਵੇਂ ਆਏ ਪੁੱਤ ਨੂੰ ਆਪਣੀ ਗੋਦੀ ਬਿਠਾਇਆ ਤੇ ਦੂਜੇ ਪਾਸੇ ਸਿੱਧੂ ਮੂਸੇਵਾਲਾ ਦੀ ਤਸਵੀਰ ਵੀ ਉਹਨਾਂ ਨੇ ਨਾਲ ਹੀ ਸਾਂਝੀ ਕੀਤੀ ਹੈ। ਉਸ ਤਸਵੀਰ ਉੱਪਰ ਲਿਖਿਆ ਹੋਇਆ ਕਿ ਲੈਜੈਂਡਸ ਨੈਵਰ ਡਾਈ। ਤਾਂ ਖੁਦ ਪਰਿਵਾਰ ਵੱਲੋਂ ਹੁਣ ਬਲਕੌਰ ਸਿੰਘ ਵੱਲੋਂ ਜੇ ਜਾਣਕਾਰੀ ਸਾਂਝੀ ਕਰਦੇ ਕਿਹਾ ਗਿਆ ਕਿ ਉਹਨਾਂ ਦੇ ਘਰੇ ਪੁੱਤ ਦੀ ਦਾਤ ਰੱਬ ਨੇ ਬਖਸ਼ੀ ਹੈ ਤੇ ਸਿੱਧੂ ਮੂਸੇਵਾਲਾ ਦੇ ਚਾਹਣ ਵਾਲਿਆਂ ਦੇ ਵਿੱਚ ਇਸ ਵੇਲੇ ਸੋਸ਼ਲ ਮੀਡੀਆ ਉੱਤੇ ਖੁਸ਼ੀ ਦੇਖੀ ਜਾ ਰਹੀ ਹੈ। ਲੋਕ ਲਗਾਤਾਰ ਕਮੈਂਟਸ ਕਰ ਰਹੇ ਨੇ। ਤੁਸੀਂ ਵੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਹੋ ਤੇ ਆਪਣੀ ਜੋ ਵੀ ਭਾਵਨਾ ਤੁਸੀਂ ਵੀ ਵਿਅਕਤ ਕਰ ਸਕਦੇ ਹੋ।